ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦਿਓ। ਠੀਕ ਹੈ ਜੀ, ਮੋੜ ਲਓ ਜੀ। ਕੱਦ ਵੱਡ ਸੋਹਣਾ, ਸੁੱਖ ਨਾਲ ਚੰਗੀ ਪਲੀ ਪਲੋਸੀ ਆ। ਜੋ ਕੋਈ ਭਰਾ ਬੂਰੀ ਮੱਝ ਦਾ ਸ਼ੌਕੀਨ ਆ ਤਾਂ ਬਹੁਤ ਸੋਹਣੀ ਝੋਟੀ ਆ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਮੱਝ ਬੂਰੀ ਵਿਕਾਊ ਆ ਜੀ। ਦੇਖ ਸਕਦੇ ਹੋ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਕੁਲਵਿੰਦਰ ਸਿੰਘ ਆ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ, ਜ਼ਿਲ੍ਹਾ? ਮੱਝ ਦੀ ਜਾਣੀ ਕਰੋ ਜੀ, ਕਦੋਂ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬੂਰੀ ਮੱਝ ਆ ਬਾਈ, ਇਹਨੂੰ 8ਵਾਂ 9ਵਾਂ ਦਿਨ ਹੋ ਗਿਆ ਸੂਈ ਨੂੰ।
8-9 ਦਿਨਾਂ ਨੂੰ ਹੋ ਗਿਆ।
ਹਾਂ, ਤੇ ਬੌਲਾ 10 ਕਿਲੋ ਤਿਆਰ ਆ ਬਾਈ ਹੁਣ।
ਠੀਕ ਹੈ, ਚਾਹੇ ਦੋ ਡੰਗ ਚੋ ਲੇ ਜੀ ਅਗਲਾ।
ਹਾਂ, ਚਾਹੇ ਚਾਰ ਡੰਗ ਚੋ ਕੇ ਲੈ ਜੀ।
ਤੇ ਬੱਚਾ ਕੀ?
ਬੱਚਾ ਕੱਟੀ ਆ ਮਗਰ ਕਾਲੀ।
ਬੱਚਾ ਕੱਟੀ ਹੈ। ਪਹਿਲਾਂ ਆਪਾਂ ਕੱਟੀ ਵਿਖਾ ਦਈਏ। ਲਓ ਜੀ, ਪਹਿਲਾਂ ਕੱਟੀ ਚੈੱਕ ਕਰੋ, ਬਹੁਤ ਸੋਹਣੀ ਕੱਟੀ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ।
ਹਾਂ
ਠੀਕ ਹੈ ਜੀ, 8-9 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਤੋਰ ਦਿਓ ਭਰਾ। ਲਓ ਜੀ, ਹੁਣ ਸਵੇਰ ਦੀ ਚਵਾਈ ਹੋਈ ਵੇ ਬਾਈ।
ਹਾਂ, ਸਵੇਰ ਦੀ ਚਵਾਈ ਹੋਈ ਆ, ਹੁਣ 11 ਸਵਾ 11 ਹੋਏ ਹੋਣਗੇ।
ਬਸ ਠੀਕ ਹੈ ਜੀ। ਲਓ ਭਰਾ ਚੈੱਕ ਜ਼ਰੂਰ ਕਰੋ ਭਰਾ, ਬਾਈ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦਿਓ। ਠੀਕ ਹੈ ਜੀ, ਮੋੜ ਲਓ ਜੀ। ਕੱਦ ਵੱਡ ਸੋਹਣਾ, ਸੁੱਖ ਨਾਲ ਚੰਗੀ ਪਲੀ ਪਲੋਸੀ ਆ। ਜੋ ਕੋਈ ਭਰਾ ਬੂਰੀ ਮੱਝ ਦਾ ਸ਼ੌਕੀਨ ਆ ਤਾਂ ਬਹੁਤ ਸੋਹਣੀ ਝੋਟੀ ਆ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ ਰੇਟ ਇਹਦਾ?
ਰੇਟ ਫੋਨ ਤੇ ਕਰਾਂਗੇ ਬਾਈ।
ਰੇਟ ਇਹਦਾ ਵੀ ਫੋਨ ਤੇ ਕਰੋਗੇ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਹੁਣ ਚਵਾਈ ਹੋਈ ਵਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਹਾਂਜੀ ਬਾਈ, ਦੂਜੀ ਦੱਸੋ ਜੀ।
ਬੈੜ ਆ ਬਾਈ, ਇਹ ਤੀਜਾ ਸੂਆ।
ਹਾਂਜੀ,
ਸੂਈ ਹੋਈ ਆ, ਮਗਰ ਬੱਚੀ ਆ, ਡੇਢ ਮਹੀਨਾ ਹੋ ਗਿਆ ਉਹ ਸੂਈ ਨੂੰ।
ਠੀਕ ਆ।
ਇੱਕ ਦੋ ਦਿਨ ਵੱਧ ਭਾਉਣ ਘੱਟ ਨਹੀਂ ਆਈ।
ਹਾਂ,
ਤੇ ਦੁੱਧ ਹੈਗਾ 14-15 ਕਿਲੋ।
ਠੀਕ ਆ।
ਹਾਂ
ਤੇ ਦੇਣੀ?
ਹਾਂਜੀ, ਫੋਨ ਤੇ ਹੀ ਕਰਾਂਗੇ।
ਦੇਣੀ ਕਿੰਨੇ ਦੀ ਆਪਾਂ? ਇਹਦੇ ਫੋਨ ਤੇ ਕਰੋ। ਬੱਸੀ ਕਿਹੜੀ ਆ?
ਬੱਸੀ ਆ ਗਈ ਉਹ। ਹਾਂਜੀ ਹਾਂਜੀ ਹਾਂਜੀ।
ਆਹ ਐਰ ਸਰ ਆ ਲਓ ਵੀ ਬੱਸੀ ਆ ਬਹੁਤ ਟੌਪ ਦੀ। ਤੋਰ ਦੋ ਭਰਾ। ਠੀਕ ਆ ਜੀ। ਦੁੱਧ ਚਾਹੇ ਦੋ ਡੰਗ ਚੋ ਲੇ ਜੀ।
ਦੁੱਧ ਚਾਹੇ ਚਾਰ ਡੰਗ ਚੋ ਲੇ ਜੀ, ਤੇ ਯਾਰ ਆਪਾਂ ਨੂੰ ਫੋਨ ਦੁੱਧ 14 ਤੇ 15, ਯਾਨੀ ਕਿਤੇ 15 ਵੀ ਰਹਿ ਜਾਂਦੀ ਹੈ, ਕਿਤੇ 14 ਵੀ ਰਹਿ ਜਾਂਦਾ।
ਠੀਕ ਆ, ਠੀਕ ਆ।
ਹਾਂ,
ਹੋਦੀ ਵਾਲੀ ਮੱਝ ਗਾਂ ਜੀ। ਠੀਕ ਆ ਜੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ। ਮੋੜ ਦੇ ਬਾਈ, ਮੋੜ ਦੇ। ਤੋਰਾ ਦੇਖ ਸਕਦੇ ਹੋ ਭਰਾ, ਬੱਸੀ ਬਹੁਤ ਸੋਹਣੀ ਆ ਮਗਰ ਇਹਦੇ। ਲਓ ਜੀ,
ਪਾ ਤੋਕੜ ਵਹਿਣਾ ਵਾਲਾ ਹੀ ਹੋਊਗਾ।
ਪਾ ਤੋਕੜ ਬੇੜਾ ਨਹੀਂ ਕਰੇਗਾ।
ਹਾਂ
ਲਓ ਭਰਾ, ਥੋੜੀ ਜਿਹੀ ਫਿੱਕੀ ਆ।
ਹਾਂ,
ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਲੱਗਿਆ ਵਾ। ਚਾਹੇ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਜਾ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਬਾਈ ਹੋਰ ਤਾਂ ਨੀ ਨਾਲ ਕੋਈ ਵਿਕਾਊ?
ਨਹੀਂ ਨਹੀਂ, ਹੋਰ ਨਹੀਂ ਕੋਈ।
ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.